ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਵੱਡੀ ਇੱਕ ਖਬਰ ਦੱਸਣ ਜਾ ਰਹੇ ਹਾਂ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ, ਜੋ Cm ਭਗਵੰਤ ਮਾਨ ਦੇ ਪਰਸੋਂ ਚੌਥੇ ਦੇ ਬਿਆਨ ਜੋ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਇਹਨਾਂ ਦੇ ਆਏ ਸੀ ਸਾਹਮਣੇ, ਇਹਨਾਂ ਨੇ ਕਹਿਤਾ ਸੀ ਵੀ ਜੋ ਵੀ ਕੁਝ ਹੋਇਆ ਦਰਬਾਰ ਸਾਹਿਬ ਵਿਖੇ, ਉਹ ਬਹੁਤ ਮਾੜਾ ਕੰਮ ਹੋਇਆ। ਤਾਂ ਜਿਵੇਂ ਉਹਨਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਸੁਖਬੀਰ ਬਾਦਲ ਦੇ ਕੀ ਹੋਇਆ, ਪਰਸੋਂ ਚੌਥੇ ਵੀਡੀਓ ਦੇ ਵਿੱਚ ਸਾਰਿਆਂ ਨੇ ਦੇਖਿਆ, ਕਿਉਂਕਿ ਆਪਾਂ ਨਾਮ ਨਹੀਂ ਲੈ ਸਕਦੇ, YouTube ਦਾ ਚੈਨਲ ਆਪਣਾ ਗਾਂਹ ਗਰੋ ਨਹੀਂ ਕਰਨਾ ਜੇ ਉਹ ਚੀਜ਼ ਦਾ ਨਾਂ ਲਵਾਂਗੇ ਆਪਾਂ। ਉਹ ਸਾਰਿਆਂ ਨੂੰ ਦੇਖ ਹੀ ਚੁੱਕੇ ਵੀਡੀਓ ਜੋ ਕੁਝ ਹੋਇਆ ਸੀ ਇਹਨਾਂ ਦੇ ਗੁਰਸਿੱਖ ਵੱਲੋਂ ਇੱਕ ਵੱਲੋਂ। ਤੇ ਉਹ ਇਹਨਾਂ ਦੇ ਬਿਆਨ ਜੋ ਇਹਨਾਂ ਦੇ ਹੱਕ ਦੇ ਵਿੱਚ Cm ਭਗਵੰਤ ਮਾਨ ਦੇ ਆਏ ਸੀ ਵੀ ਜੋ ਕੁਝ ਮਾੜਾ ਹੋਇਆ ਬਹੁਤ ਗਲਤ ਹੋਇਆ, ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਇਹਨਾਂ ਨੇ ਬਿਆਨ ਦਿੱਤੇ। ਪਰ ਅੱਜ ਦੇ ਬਿਆਨ ਜੋ ਆ 5-4 ਘੰਟੇ ਹੋ ਗਏ ਵੀਡੀਓ ਨੂੰ ਅਪਲੋਡ ਹੋਈ ਨੂੰ, ਇਹਨਾਂ ਦੇ ਬਿਆਨ ਜੋ ਸਾਹਮਣੇ ਆਏ ਆ ਵੀ ਇੱਕ ਵਕਤ ਇੱਕ ਐਸੀ ਚੀਜ਼ ਆ ਜੋ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਤੇ ਵਕਤ ਇੱਕ ਐਸੀ ਚੀਜ਼ ਆ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ। ਤੇ ਇਹਦੇ ਵਿੱਚ ਉਹਨਾਂ ਦੇ ਅੱਜ ਦੇ ਬਿਆਨ ਆ ਜੋ, ਜਿਵੇਂ ਆਪਾਂ ਨੂੰ ਪਤਾ ਵੀ ਭਾਸ਼ਣ ਘੱਟ ਤੇ ਚੁਟਕਲੇ ਜ਼ਿਆਦਾ ਸੁਣਾਉਂਦੇ ਹੁੰਦੇ ਆ ਉਹ, ਪਰ ਇਹਨਾਂ ਨੇ ਹੁਣ ਇੱਕ ਜੋ ਵੱਡੀ ਖਬਰ ਆ ਗੱਲ ਦੇ ਵਿੱਚ ਇਹ ਕਿਹਾ ਗਿਆ ਗਾ ਵੀ ਜੋ ਇਹਨਾਂ ਦੇ ਲੋਕਾਂ ਨੇ ਫੁੱਲਾਂ ਦੇ ਹਾਰ ਵੀ ਪਾਏ ਗਏ ਆ, ਹੋਰ ਵੀ ਇਹਨਾਂ ਤਾਂ ਬਹੁਤ ਸਤਿਕਾਰ ਕਰਦੇ ਸੀ ਲੋਕ, ਪਰ ਇਹਨਾਂ ਦਾ ਹੁਣ ਇਸ ਟਾਈਮ ਇਹ ਸਰਕਾਰ ਬਿਲਕੁਲ ਡਿੱਗ ਚੁੱਕੀ। ਜਦੋਂ ਦਾ ਪ੍ਰਕਾਸ਼ ਸਿੰਘ ਬਾਦਲ ਦਾ ਦੇਹਾਂਤ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ ਗਾ, ਉਦੋਂ ਦੀ ਇਹ ਸਰਕਾਰ ਬਿਲਕੁਲ ਡਿੱਗ ਚੁੱਕੀ। ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਜੋ ਇਹਨਾਂ ਦੇ ਪਰਸੋਂ ਚੌਥੇ ਦੀ ਵੀਡੀਓ ਆ, ਇਹਨਾਂ ਦੇ ਖਿਲਾਫ ਵੀਡੀਓ ਆ ਰਹੀਆਂ ਵੀ ਇਹਨਾਂ ਦਾ ਇੱਕ ਖੁਦ ਦੀ ਚਾਲ ਸੀਗੀ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਆਪ ਤੇ ਹਮਲਾ ਜੋ ਕਰਾਉਣ ਦੀ ਉਹ ਇੱਕ ਖੁਦ ਦੀ ਚਾਲ ਸੀ। ਤੇ ਇਹਦੇ ਵਿੱਚ ਹੁਣ ਸਿੱਧਾ ਸਾਫ਼ ਪਤਾ ਨਜ਼ਰ ਆਉਂਦਾ ਤੇ ਵੀ ਇਹਨਾਂ ਦੇ ਬਈ ਇਹ ਸਰਕਾਰ ਬਿਲਕੁਲ ਡਿੱਗ ਚੁੱਕੀ ਜਦੋਂ ਦੇ ਪ੍ਰਕਾਸ਼ ਸਿੰਘ ਬਾਦਲ ਦਾ ਦੇਹਾਂਤ ਹੋਇਆਗਾ। ਤਾਂ ਜੋ ਅੱਜ ਦੇ ਬਿਆਨ ਇਹਨਾਂ ਦੇ ਆਏ ਆ ਸਾਹਮਣੇ, ਇਹਨਾਂ ਦੇ ਜੋ ਖਿਲਾਫ ਵੀਡੀਓ ਲਾ ਲਓ, ਇਹ ਖਿਲਾਫ ਪਾਈ ਹੋਈ ਵੀਡੀਓ ਆ, ਇਹਦੇ ਵਿੱਚ ਕਹਿ ਰਿਹਾ ਇਹ ਵੀ ਇਹਨਾਂ ਦਾ ਇੱਕ ਜਿਵੇਂ ਸਤਿਕਾਰ ਕਰਦੇ ਸੀ ਪਹਿਲਾਂ ਲੋਕ, ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਹਾਲਾਂਕਿ ਹੁਣ ਇਹ ਸਰਕਾਰ ਨੂੰ ਕੋਈ ਪੁੱਛਦਾ ਨਹੀਂ। ਤਾਂ ਹੁਣ ਇਹ ਆਪਦਾ ਜੋ ਪ੍ਰਾਇਸ਼ਚਿਤ ਕਰ ਰਹੇ ਸੀ ਦਰਬਾਰ ਸਾਹਿਬ ਵਿਖੇ, ਸਾਰਿਆਂ ਨੂੰ ਪਤਾ ਵੀ ਇੱਕ ਇਹ ਵਾਚਮੈਨ ਕਹਿ ਦਿੰਦੇ ਆ ਜਾਂ ਆਪਾਂ ਸਿਕਿਉਰਿਟੀ ਗਾਰਡ ਦੇ ਹਿਸਾਬ ਨਾਲ ਗਲ ਦੇ ਵਿੱਚ ਤਖਤ ਪਾ ਕੇ ਇਹਦੇ ਤੇ ਤਖਤ ਪੋਸ਼ ਪਾ ਕੇ ਇਹਨੂੰ ਬਿਠਾਇਆ ਗਿਆ ਸੀ ਤੇ ਇਹਨੇ ਭਾਂਡਿਆਂ ਦੀ ਸੇਵਾ ਵੀ ਲਾਈ ਗਈ। ਜਿਵੇਂ ਜਥੇਦਾਰ ਸਾਹਿਬ ਨੇ ਜਿਵੇਂ ਇਹਨਾਂ ਨੂੰ ਕਿਹਾ ਸੀ, ਉਵੇਂ ਆਪਦਾ ਪ੍ਰਾਇਸ਼ਚਿਤ ਕਰ ਰਹੇ ਸੀ ਜੋ ਵੀ ਗੁਨਾਹ ਕੀਤੇ ਆ। ਪਰ ਜੇ ਹੁਣ ਇਹਨਾਂ ਦੇ ਬਿਆਨ ਆਪਾਂ ਨੂੰ ਹੁਣ ਦੇ ਜੋ ਸਾਹਮਣੇ ਆਏ ਆ Cm ਭਗਵੰਤ ਮਾਨ ਦੇ ਵੀ ਇਹ ਸਰਕਾਰ ਇੱਕ ਡਿੱਗੀ ਹੋਈ ਸਰਕਾਰ ਆ, ਉਹ ਤਾਂ ਆਪਾਂ ਨੂੰ ਵੀ ਪਤਾ ਵੀ ਇਹ ਹਾਰ ਚੁੱਕੇ ਦੋ ਤਿੰਨ ਵਾਰ, ਤਿੰਨ ਚਾਰ ਪਾਸਿਓਂ, ਹੁਣ ਬਿਲਕੁਲ ਇਹ ਸਰਕਾਰ ਜਾ ਚੁੱਕੀ। ਪਰ ਹੁਣ ਜੇ ਟਾਈਮ ਸੋਚੀਏ Cm ਭਗਵੰਤ ਮਾਨ ਦਾ, Cm ਭਗਵੰਤ ਮਾਨ ਆਏ ਨੂੰ 2.75 ਸਾਲ ਹੋ ਚੁੱਕੇ। ਹੁਣ ਆਪਾਂ ਗੱਲ ਇਹਨਾਂ ਦੇ ਭਗਵੰਤ ਮਾਨ ਤੇ ਸਿੱਟਦੇ ਆ ਵੀ ਹੁਣ ਤੁਸੀਂ ਕੀ ਕਰਿਆ?
ਜਦੋਂ ਦੀ ਤੁਹਾਡੀ ਸਰਕਾਰ ਆਈ ਹੈ, ਇਹ ਸਰਕਾਰ ਨੂੰ ਮੰਨਦੇ ਆ, ਤਾਂ ਸਰਕਾਰ ਡਿੱਗ ਚੁੱਕੀ, ਇਹਨਾਂ ਨੇ ਕੁਝ ਨਹੀਂ ਕਰਿਆ। 25 ਸਾਲ ਰਹਿ ਚੁੱਕੇ ਇਹਨਾਂ ਦੇ, 25 ਸਾਲ ਇਹ ਰਾਜ ਕਰ ਚੁੱਕੇ ਸਾਡੇ ਪੰਜਾਬ ਤੇ, ਕਾਂਗਰਸ ਅਕਾਲੀ 25 ਸਾਲ ਰਾਜ ਕਰਿਆ, ਇਹਨਾਂ ਨੇ ਤਾਂ ਕੁਝ ਨਹੀਂ ਕਰਿਆ। ਹੁਣ ਵਾਰੀ ਤੁਹਾਡੀ ਆ, ਨਵੀਂ ਸਰਕਾਰ ਚੁਣੀ ਸੀ ਲੋਕਾਂ ਨੇ ਵੀ ਇਹ ਕੁਝ ਨਵਾਂ ਕਰਨਗੇ, ਤਾਂ ਇਹਨਾਂ ਦੇ ਹੁਣ ਦੇ ਬਿਆਨ ਕੀ ਕਹਿ ਰਹੇ ਆ ਇਹ? ਕਹਿੰਦੇ ਸਾਡੇ ਇਹਦੇ ਸਰਕਾਰ ਦੇ ਵਿੱਚ ਵੀ ਕਹਿ ਰਹੇ ਆ, ਕਹਿੰਦੇ ਵੀ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਜੀ ਕੋਈ ਰੁਜ਼ਗਾਰ ਨਹੀਂ ਸੀ, ਮੁੰਡੇ ਕੁੜੀਆਂ ਪੜ੍ਹ ਲਿਖ ਕੇ ਬਾਹਰ ਜਾਂਦੇ ਸੀ ਕੰਮ ਕਰਨ ਵਾਸਤੇ, ਰੁਜ਼ਗਾਰ ਹੈ ਨਹੀਂ ਸੀ। ਚੱਲ ਹੁਣ ਇਹਨਾਂ ਦੇ ਟਾਈਮ ਦੇ ਵਿੱਚ, ਹੁਣ ਇਹਨਾਂ ਦੀ ਸਰਕਾਰ ਆ Cm ਭਗਵੰਤ ਮਾਨ ਦੀ, ਤਾਂ ਹੁਣ ਦੱਸੋ ਵੀ ਕਿੰਨੀਆਂ ਕੁ ਨੌਕਰੀਆਂ, ਕਿੰਨਾ ਕੁ ਰੁਜ਼ਗਾਰ ਦੇਈ ਜਾਂਦਾ ਇਹ? ਕੁੜੀਆਂ ਐਮਏ ਕਰ ਕਰ, ਪੜ੍ਹ ਪੜ੍ਹ ਕੇ ਐਮਏ ਕਰ, 12 ਪੜ੍ਹੇ ਲਿਖੇ ਮੁੰਡੇ ਕੁੜੀਆਂ ਮਜ਼ਦੂਰੀਆਂ ਕਰ ਰਹੇ ਆ, ਇੱਧਰ ਰੁਜ਼ਗਾਰ ਨਾ ਹੋਣ ਕਾਰਨ ਮੁੰਡੇ ਕੁੜੀਆਂ ਬਾਹਰ ਵੀ ਜਾ ਰਹੇ ਆ। ਹੁਣ ਤਾਂ ਇਹਨਾਂ ਦੀ ਸਰਕਾਰ ਆ, ਜੇ ਸੋਚੀਏ ਆਪਾਂ, ਇਹਦੇ ਬਿਆਨ ਆਏ ਆ ਸਾਹਮਣੇ ਵੀ ਇਹ ਸਰਕਾਰ ਡਿੱਗ ਚੁੱਕੀ। ਕਹਿਣ ਦਾ ਮਤਲਬ ਵੀ ਜਿਵੇਂ ਆਪਦੇ ਪੱਖ ਦੀ ਗੱਲ ਕਰਦਾ ਹੀ ਰਹਿੰਦਾ, ਹਰ ਸਾਰਿਆਂ ਨੂੰ ਪਤਾ ਵੀ ਕੋਈ ਵੀ ਲੀਡਰ ਆਪ ਦੀ ਨਿਖੇਧੀ ਥੋੜੀ ਕਰਾਊਗਾ। ਇਹਨਾਂ ਦੀ ਸਰਕਾਰ ਦੇ ਵਿੱਚ ਜਿੰਨੇ ਮੈਂ ਕਹਿਣਾ ਧਰਨੇ ਲੱਗੇ ਓਨੇ ਉਹ ਲੱਗੇ ਨਹੀਂ ਹੋਣੇ ਹੰਗਾਮੇ, ਤਾਂ ਹੋਰ ਵੀ ਥਾਂ ਥਾਂ ਤੇ ਅਤਿਆਚਾਰ ਬਹੁਤ ਹੋਇਆਗਾ ਇਹਨਾਂ ਦੀ ਸਰਕਾਰ 'ਚ, Cm ਭਗਵੰਤ ਮਾਨ ਦੀ। 2.75 ਸਾਲ ਹੋ ਗਏ ਇਹਨਾਂ ਦੇ ਵਾਅਦੇ ਕਰੇ ਹੋਏ ਬਜ਼ੁਰਗਾਂ ਨਾਲ, ਮਾਤਾ ਭੈਣਾਂ ਨਾਲ, 25-2500 ਪੈਨਸ਼ਨ ਦੇਊਂ, ਅਜੇ ਤੱਕ ਇਹਦੇ ਉਹ ਵਾਅਦੇ ਨਹੀਂ ਪੂਰੇ ਹੋਏ। ਨੌਕਰੀਆਂ ਦੇਊਂਗਾ, ਘਰ ਘਰ ਇੱਕ ਜੀ ਨੂੰ ਨੌਕਰੀ ਦੇਊਂਗਾ ਜੀ, ਉਹ ਇਹਦੀ ਨੌਕਰੀਆਂ ਨਹੀਂ ਨਜ਼ਰ ਆਈਆਂ। ਪੰਜਾਬ ਦੇ ਵਿੱਚ ਕਿਤੇ ਮਰਜ਼ੀ ਪਤਾ ਕਰ ਲਓ, ਇਹਨਾਂ ਦਾ ਜੋ ਇਹਨਾਂ ਦੇ ਵਾਅਦੇ ਸੀ ਸਾਰੇ ਝੂਠੇ ਆ ਬਈ। ਲੋਕਾਂ ਨੂੰ ਗੁੰਮਰਾਹ ਕਰਕੇ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ, ਬੋਲ ਕੇ, ਇੱਕ ਭਾਸ਼ਣ ਉਹ ਕਰਕੇ ਗੁੰਮਰਾਹ ਕਰ ਲੈਂਦੇ ਆ ਲੋਕਾਂ ਤੋਂ ਵੋਟਾਂ ਪਵਾ ਕੇ, ਫਿਰ ਇਹਨਾਂ ਦਾ ਉਹੀ ਹਾਲ ਹੋ ਜਾਂਦਾ ਆ। ਹੁਣ ਜਿਵੇਂ ਆਪਾਂ ਨੂੰ ਪਤਾ ਬੁੱਢੇ ਨਾਲੇ ਦਾ ਕਰਕੇ ਇਹਨਾਂ ਦੇ ਉੱਤੇ ਕਿੰਨਾ ਲੋਕਾਂ ਨੇ ਉਂਗਲੀਆਂ ਚੱਕੀਆਂ, ਉਠਾਈਆਂ ਗਈਆਂ। ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਵੀ ਲੋਕ ਇਹਦੇ ਸਿੱਧਾ ਸਾਫ਼ ਖਿਲਾਫ ਆ ਗਏ, ਕਿਉਂਕਿ ਸਾਰਾ ਪੰਜਾਬ ਇਹਦੇ ਖਿਲਾਫ ਹੋ ਰਿਹਾ। ਕੋਈ ਚੱਜ ਦਾ ਕੰਮ ਇਹਨਾਂ ਨੇ ਕਰਿਆ ਨਹੀਂ। ਇਹਦੇ ਬਿਆਨ ਦੇ ਵਿੱਚ, ਆਪਦੀ ਸਫਾਈ ਦੇ ਵਿੱਚ ਇਹ ਦੱਸ ਰਿਹਾ ਵੀ ਜੋ ਇਹ ਹੈਗਾ ਆਪਣਾ ਸੁਖਬੀਰ ਬਾਦਲ, ਵੀ ਇਹਨੇ ਕੁਝ ਨਹੀਂ ਕਰਾਇਆ, ਇਹ ਡਿੱਗੀ ਹੋਈ ਸਰਕਾਰ ਆ। ਜੇ ਚੰਗੇ ਕੰਮ ਕਰਦੇ, ਲੋਕ ਇਹਨਾਂ ਦੇ ਫੁੱਲਾਂ ਦੇ ਹਾਰ ਪਾਏ ਵੀ ਆ, ਬਹੁਤ ਇਹਨਾਂ ਦਾ ਸਤਿਕਾਰ ਕਰਿਆ ਲੋਕਾਂ ਨੇ ਵੀ। ਹੁਣ ਇਹਨਾਂ ਦਾ ਬਿਲਕੁਲ ਬਾਈਕਾਟ ਹੋ ਚੁੱਕਿਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਹਾਲਾਂਕਿ ਪਰਸੋਂ ਉਹਨਾਂ ਦੇ ਹੱਕ ਦੇ ਵਿੱਚ ਇਹਨਾਂ ਨੇ ਵੀਡੀਓ ਬੋਲੀ ਆ, ਜੋ ਆਪਾਂ ਨੂੰ ਪਤਾ ਦਰਬਾਰ ਸਾਹਿਬ ਵਿਖੇ ਜੋ ਕੁਝ ਹੋਇਆ, ਇਹਨਾਂ ਨਾਲ ਭਾਣਾ ਵਰਤਿਆ ਜੋ ਤਾਂ, ਪਰ ਹੁਣ ਅੱਜ ਇਹਨਾਂ ਦੇ ਬਿਲਕੁਲ ਖਿਲਾਫ ਆ ਉਹ, ਕਿਉਂਕਿ ਕੋਈ ਵੀ ਲੀਡਰ ਇੱਕ ਦੂਜੇ ਦੀ ਤਾਰੀਫ ਮੈਂ ਤਾਂ ਨਹੀਂ ਕਹਿੰਦਾ ਵੀ ਕਰੂਗਾ, ਇਹ ਤਾਰੀਫ ਕਰਨ ਦੀ ਬਜਾਏ ਉਹਨਾਂ ਦੇ ਹਾਂ ਤਾਰੀਫ ਕਰੀ ਜ਼ਰੂਰ ਆ, ਪਰ ਅੱਜ ਦੇ ਸਿੱਧੇ ਇਹਨਾਂ ਦੇ ਖਿਲਾਫ ਆ ਬਿਆਨ ਆ, ਜੋ ਲੋਕਾਂ ਨੂੰ ਜਿਵੇਂ ਗੁੰਮਰਾਹ ਕਰਦੇ ਆ। ਪਰ ਇਹਨੇ ਪੰਜਾਬ ਦੇ ਵਿੱਚ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ, ਇਹਨਾਂ ਦਾ ਵੀ ਕੋਈ ਕੰਮ ਨਜ਼ਰ ਨਹੀਂ ਆਇਆ Cm ਭਗਵੰਤ ਮਾਨ ਦਾ।
ਜੇ ਕੋਈ ਆਇਆ ਤਾਂ ਤੁਸੀਂ ਦੱਸੋ। ਇਹਦੇ ਬਿਆਨਾਂ ਦੇ ਵਿੱਚ ਤੁਸੀਂ ਸੁਣੇ ਹੋਣਗੇ ਵੱਡੇ ਵੱਡੇ ਝੂਠ ਗੱਪ, ਲੋਕਾਂ ਨੂੰ ਟੁਚਕਲੇ ਸੁਣਾ ਸੁਣਾ ਕੇ ਬਈ ਗੁੰਮਰਾਹ ਕਰ ਲੈਂਦਾ। ਲੋਕ ਵੀ ਇਹੋ ਜਿਹੇ ਆ, ਜਿਵੇਂ ਕੋਈ ਆਪਾਂ ਕਹਿੰਦੇ ਆ ਕੋਈ ਕਿਸੇ ਨੂੰ ਟੌਫੀ ਦੇ ਕੇ ਬੱਚੇ ਨੂੰ ਬਿਠਾਇਆ ਹੁੰਦਾ, ਲੋਕ ਐ ਸ਼ਾਂਤਮਈ ਤਰੀਕੇ ਨਾਲ ਬੈਠੇ ਹੁੰਦੇ ਆ, ਸੁਣੀ ਜਾਂਦੇ ਆ, ਤਾੜੀਆਂ ਮਾਰੀ ਜਾਂਦੇ ਆ। ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕੀ ਕਹਿ ਰਿਹਾ ਇਹ। ਤੁਸੀਂ ਸਿੱਧਾ ਸਾਫ਼ ਕਹੋ ਵੀ ਤੁਹਾਡੀ ਸਰਕਾਰ ਦੇ ਵਿੱਚ ਕੁਝ ਨਹੀਂ ਹੋਇਆ, ਚਾਹੇ ਕੋਈ ਲੀਡਰ ਆ, ਚਾਹੇ ਕੋਈ ਵੀ, ਇਹਦੇ ਚ ਤਿਲਕਣ ਵਾਲੀ ਕੋਈ ਗੱਲ ਨਹੀਂ। ਪੰਜਾਬ ਦੇ ਵਿੱਚ ਕੋਈ ਸਾਡੇ ਮਾਤਾ ਭੈਣਾਂ ਸਾਰਿਆਂ ਨੂੰ ਪਤਾ ਜੋ ਇਹਨੇ ਵਾਅਦੇ ਕੀਤੇ ਆ, ਨਾ ਤਾਂ ਇਹਨਾਂ ਦੇ ਕੋਈ ਪੈਨਸ਼ਨ 2500 ਨਜ਼ਰ ਆਈ ਆ, ਨਾ ਮਹੀਨੇ ਦੀ ਮਹੀਨੇ ਰਸੋਈ ਖਰਚਾ, ਕਹਿੰਦੇ ਮਹੀਨੇ ਦੇ ਮਹੀਨੇ ਹਰ ਬੰਦੇ ਦੇ ਖਾਤੇ 'ਚ, ਭੈਣ ਦੇ ਖਾਤੇ 'ਚ, ਹਰ ਬਜ਼ੁਰਗ ਜੋ ਵੀ ਮਾਤਾ ਭੈਣਾਂ ਸਾਰਿਆਂ ਦੇ ਖਾਤੇ 'ਚ ਮਸਾਂ ਹਜ਼ਾਰ ਹਜ਼ਾਰ ਰੁਪਈਆ ਦਊ, ਨਾ ਇਹਦਾ ਉਹ ਨਜ਼ਰ ਆਇਆ। ਜੇ ਗੱਲ ਕਰੀਏ ਹੁਣ ਰਾਸ਼ਨ ਪਾਣੀਆਂ ਦੀ, ਅੱਜ ਦੇ ਟਾਈਮ 'ਚ, ਅੱਜ ਹੀ ਗੱਲ ਕਰ ਰਿਹਾ ਮੈਂ, ਅੱਜ ਦੇ ਪੰਜਾਬ ਦੀ। ਆਹ ਹੁਣ ਤੁਸੀਂ ਕੱਲ੍ਹ 2-3 ਦਿਨਾਂ ਦੇ ਵਿੱਚ ਵਿੱਚ ਆਹ ਤੁਸੀਂ ਕਣਕ ਦੇਖੀ ਹੋਊਗੀ, ਆਈ ਹੋਊਗੀ, ਤੇ ਆਹ ਪਰਚੀ ਮੈਂ ਖੁਦ ਕਟਵਾ ਕੇ ਲਿਆ। ਪਰਸੋਂ ਦੀ ਪਰਚੀ ਕਟਾਈ ਹੋਈ, 2 ਦਿਨ ਪਰਚੀ ਤੇ ਲੱਗੇ ਕਟਾਉਣ ਤੇ, ਲਾਈਨ 'ਚ ਲੱਗੋ, ਫਿਰ 2 ਦਿਨ ਇਹਨਾਂ ਨੂੰ ਉਡੀਕੋ ਵੀ ਕਣਕ ਕਿੱਦੇ ਵੰਡਣਗੇ। ਤੀਜੇ ਚੌਥੇ ਦਿਨ ਕਣਕ ਵੰਡਦੇ ਆ, ਜਿਹਦੇ 'ਚ ਕੀ ਸਾਡੇ ਮਜ਼ਦੂਰ ਭਰਾ ਮਜਬੂਰ ਹੁੰਦੇ ਆ ਹਰ ਲੋਕ, ਕਿਉਂਕਿ ਕਣਕ ਵੀ ਲੈਣੀ ਜ਼ਰੂਰੀ ਹੁੰਦੀ ਆ। 5-5 ਕਿਲੋ ਕਣਕ ਦਿੰਦੇ ਆ ਇਹ, ਜਿਹਦਾ ਕਿ ਜਿਵੇਂ ਪਹਿਲਾਂ ਵਾਲੇ ਟਾਈਮ 'ਚ ਚੱਲ 35-40 ਕਿਲੋ ਦਿੰਦੇ ਸੀ, ਚਲੋ ਉਹ ਮਹੀਨੇ ਦੇ ਮਹੀਨੇ ਮਿਲ ਜਾਂਦੀ, ਹੁਣ 3-4 ਮਹੀਨਿਆਂ ਬਾਅਦ ਦਿੰਦੇ ਆ। ਤੇ ਜੋ 2500 ਪੈਨਸ਼ਨ ਦਾ ਵਾਅਦਾ ਸੀ ਬਜ਼ੁਰਗਾਂ ਨਾਲ, ਭੈਣਾਂ ਨਾਲ, ਮਾਤਾ ਨਾਲ, ਉਹ ਇਹਦਾ ਹਜੇ ਤੱਕ ਉਹ ਨਹੀਂ ਸਾਨੂੰ ਵੀ ਕਿਤੇ ਵੀ ਦੱਸਿਆ। ਪੰਜਾਬ ਦੇ ਵਿੱਚ ਜੋ ਇਹਨਾਂ ਦੀ ਹੱਕ ਦੇ, ਇਹਦੇ ਹੱਕ 'ਚ ਕੋਈ ਬਿਆਨ ਨਹੀਂ ਆਊਗਾ, ਸੋ ਸਾਰੇ ਇਹਨਾਂ ਦੇ ਖਿਲਾਫ ਉੱਠਣਗੇ। ਮੈਂ ਕਹਿਣਾ ਇਹਨੂੰ ਭਾਸ਼ਣ ਪੰਜਾਬ ਦੇ ਵਿੱਚ ਆ ਕੇ ਕਰਕੇ ਦੇਖ ਲੇ। ਆ ਜਿਹੜਾ ਚੱਬੇਵਾਲ ਆ, ਗਿੱਦੜਬਾਹਾ, ਇੱਥੋਂ ਜ਼ਰੂਰ ਇਹ ਜਿੱਤ ਚੁੱਕੇ, ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ ਗੱਲਾਂ ਮੋਟੀਆਂ ਮੋਟੀਆਂ ਕਰਕੇ, ਪਰ ਜਿੱਥੇ ਪੰਜਾਬ ਦੇ ਵਿੱਚ ਸਾਡੇ ਇੱਥੇ ਲੋਕ ਜੋ ਉਹ ਇਹਦੇ ਸਿੱਧਾ ਇਹ ਖਿਲਾਫ ਇਹ ਕਹਿਣਗੇ, ਨਾ ਤਾਂ ਇਹਦੀ ਸਾਨੂੰ ਅਜੇ ਤੱਕ ਪੈਨਸ਼ਨ ਨਜ਼ਰ ਆਈ ਆ। ਸਾਡੇ ਜੋ ਬਜ਼ੁਰਗ, ਇਹਨਾਂ ਦੇ ਵਿਚਾਰਿਆਂ ਦੀਆਂ ਚੱਪਲਾਂ ਘਸ ਜਾਂਦੀਆਂ ਬੈਂਕਾਂ ਦੇ ਵਿੱਚ ਗੇੜੇ ਮਾਰ ਮਾਰ ਵੀ ਅੱਜ ਪੈਨਸ਼ਨ ਆਊਗੀ। ਪਹਿਲਾ ਨੰਬਰ ਤਾਂ ਅੱਧਿਆਂ ਦੀਆਂ ਕੱਟ ਰੱਖੀਆਂ, ਜੇ ਦੇਣਗੇ 1500 ਪੈਨਸ਼ਨ, ਉਹ ਵੀ ਦੋ ਢਾਈ, ਜਦੋਂ ਇੱਕ ਮਹੀਨੇ ਤੋਂ ਉੱਪਰ ਲੰਘ ਜਾਂਦਾ, 2 ਮਹੀਨੇ ਹੋਣ ਜਾਂਦੇ ਆ, ਉਦੋਂ ਜਾ ਕੇ ਕਿਤੇ ਪੈਨਸ਼ਨ ਦਿੰਦੇ ਆ 1500 ਇਹਨਾਂ ਨੂੰ। ਜਿਵੇਂ ਹਰਿਆਣੇ ਦਾ ਰੂਲ ਆ, ਹੁਣ 3000 ਹੋ ਰਿਹਾ, ਪਹਿਲਾਂ 2500 ਤੋਂ ਧੁਰ ਤੋਂ ਚੱਲਦਾ ਆਇਆ। ਤਾਂ ਪਰ ਇਹ ਸਰਕਾਰ ਬਿਲਕੁਲ ਹੀ ਡਿੱਗੀ ਹੋਈ ਹੈ ਸੀ, ਇਹਨੂੰ ਕਹਿ ਰਿਹਾ ਸੁਖਬੀਰ ਬਾਦਲ ਨੂੰ। ਤਾਂ ਪਰ ਇਹ ਆਪਾਂ Cm ਭਗਵੰਤ ਮਾਨ ਨੂੰ ਕਹਿੰਦੇ, ਤੁਹਾਡੀ ਸਰਕਾਰ 'ਚ ਵੀ ਕੋਈ ਖਾਸ ਕੰਮ ਨਹੀਂ ਹੋਏਗੇ, ਸਿੱਧਾ ਸਾਰੇ ਪੰਜਾਬ ਨੂੰ ਪਤਾ। ਚਲੋ ਜੀ, ਅੱਜ ਦੀ ਵੀਡੀਓ ਆਪਣੀ Cm ਭਗਵੰਤ ਮਾਨ ਤੇ ਆ। ਜਿੱਥੋਂ ਤੱਕ ਵੀ ਵੀਡੀਓ ਜਾਊ ਜੀ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣੀ ਹਰ ਚੀਜ਼ ਪੰਜਾਬ ਦੇ ਮੁੱਦਿਆਂ ਤੇ ਹੁੰਦੀ ਆ। ਪੰਜਾਬ ਨੂੰ ਜਾਗਰਤ ਕਰਦੇ ਆ ਜੀ, ਪੰਜਾਬ ਦੇ ਜੋ ਆਪਣੀ ਗੱਲ ਹੁੰਦੀ ਆ ਆਪਾਂ ਤੁਹਾਡੇ ਤੱਕ ਪਹੁੰਚਾਉਣੀ ਆ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ।